ਹਾਂਜੀ, ਗੋਡਿਆਂ ਦੇ ਆਪਰੇਸ਼ਨ ਤੋਂ ਬਾਅਦ ਕੀ ਆਪਾਂ Toilet ਸੀਟ ਦੇ ਉੱਪਰ ਬੈਠ ਸਕਦੇ ਹਾਂ ਜਾਂ ਕਦੋਂ ਤੱਕ ਬੈਠ ਸਕਦੇ ਹਾਂ? ਅਕਸਰ ਹੀ ਜਿਹੜੇ ਬੰਦੇ ਨਵੇਂ ਗੋਡੇ ਪਵਾ ਕੇ ਆਉਂਦੇ ਆ, ਉਹਨਾਂ ਦਾ ਮੈਨੂੰ ਸਵਾਲ ਹੁੰਦਾ ਕਿ Toilet ਸੀਟ ਆਪਾਂ ਕਦੋਂ ਤੱਕ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲੀ ਚੀਜ਼ ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਦ ਤੱਕ ਆਪਣੇ ਪੱਟੀ ਲੱਗੀ ਹੋਈ ਆ, ਟਾਂਕੇ ਆਪਾਂ ਨਹੀਂ ਕਟਵਾਏ ਹੈਗੇ, ਉਦੋਂ ਤੱਕ ਆਪਾਂ ਨੇ ਜਿਹੜੀ ਕੰਬੋਰਡ ਚੇਅਰ ਆ ਉਹੀ ਯੂਜ਼ ਕਰਨੀ, ਜੋ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਆ ਟਾਇਲਟ ਜਾਣ ਵੇਲੇ। ਨੈਕਸਟ ਕੀ ਆ ਕਿ ਆਪਾਂ ਜਿਹੜੀ Toilet ਸੀਟ ਆ ਨਾਰਮਲ, ਉਹ ਉਦੋਂ ਯੂਜ਼ ਕਰਨੀ ਸ਼ੁਰੂ ਕਰਨੀ ਆ, ਜਿਹੜੀ ਇੰਗਲਿਸ਼ ਵਾਲੀ ਸ਼ੀਟ ਆ, ਜਦੋਂ ਤੱਕ ਸਾਡੇ ਟਾਂਕੇ ਨਹੀਂ ਕੱਢੇ ਜਾਂਦੇ, ਸਾਡੀ ਪੱਟੀ ਉਤਰ ਨਹੀਂ ਜਾਂਦੀ, ਸਾਡੀ ਪ੍ਰੋਪਰ ਫਿਜ਼ੀਓਥੈਰੇਪੀ ਨਹੀਂ ਹੋ ਜਾਂਦੀ, ਜਾਂ ਸਾਡਾ ਜਿਹੜਾ ਗੋਡਾ ਹੈਗਾ 90 ਡਿਗਰੀ 100 ਡਿਗਰੀ ਤੋਂ ਜ਼ਿਆਦਾ ਮੁੜਨਾ ਸਟਾਰਟ ਨਹੀਂ ਕਰ ਦਿੰਦਾ, ਉਦੋਂ ਤੱਕ ਆਪਾਂ ਨਾਰਮਲ ਸੀਟ ਦੇ ਉੱਪਰ ਟਾਇਲਟ ਨਹੀਂ ਜਾਣਾ ਹੈਗਾ। ਕਿਉਂਕਿ ਜੇਕਰ ਆਪਾਂ ਜਾਵਾਂਗੇ ਤਾਂ ਉਹਦੇ ਨਾਲ ਕੀ ਹੈ ਕਿ ਸਾਡੇ ਗੋਡਿਆਂ ਦੇ ਵਿੱਚ ਦਰਦ ਜਿਹੜੀ ਆ ਵੱਧ ਸਕਦੀ ਹੈ ਜੇ ਆਪਾਂ ਪਹਿਲਾਂ ਜਾਵਾਂਗੇ। ਤੇ ਮੈਂ ਰეკਮੈਂਡ ਇਹ ਕਰੂੰਗਾ ਕਿ ਘੱਟੋ ਘੱਟ 1 ਮਹੀਨਾ ਆਪਾਂ ਜਿਹੜਾ ਹੈਗਾ ਉਹ ਨਾਰਮਲ ਸ਼ੀਟ ਦੇ ਉੱਪਰ ਨਹੀਂ ਬੈਠਣਾ, ਉਸ ਤੋਂ ਬਾਅਦ ਹੀ ਆਪਾਂ ਨਾਰਮਲ Toilet ਸੀਟ ਨੂੰ ਯੂਜ਼ ਕਰ ਸਕਦੇ ਹਾਂ।